ਜੈਕਾਰਾ ਵੀਰ ਬਜਰੰਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਇੱਕ ਅਹਿਮ ਮੀਟਿੰਗ ਮੋਹਾਲੀ ਦੇ ਵਿੱਚ ਹੋਈ ਹੈ। ਮੋਹਾਲੀ ਦੇ ਦਫ਼ਤਰ ਦੇ ਵਿੱਚ, ਸ਼ਿਵ ਸੈਨਾ ਹਿੰਦੁਸਤਾਨ ਦੇ ਦਫ਼ਤਰ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਅੱਜ ਸ਼ਿਵ ਸੈਨਾ ਹਿੰਦੁਸਤਾਨ ਨੇ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਵੱਖ-ਵੱਖ ਜੋ ਵੀ ਸਮਾਜਿਕ ਮੁੱਦੇ ਹੁੰਦੇ ਆ, ਉਹਦੇ ਤੇ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦੀ ਹੈ, ਉਹਦੇ ਤੇ ਅਸੀਂ ਚਾਨਣਾ ਪਾਉਂਦੇ ਰਹਿੰਦੇ ਹਾਂ ਔਰ ਸਮਾਜ ਦੇ ਵਿੱਚ ਜੇ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਹੈ, ਉਹਦੀ ਆਵਾਜ਼ ਵੀ ਅਸੀਂ ਬੜੇ ਹੀ ਬੁਲੰਦ ਤਰੀਕੇ ਦੇ ਨਾਲ ਚੱਕਦੇ ਹਾਂ। ਸੋ ਅੱਜ ਕੱਲ ਜਿਹੜਾ ਮਸਲਾ ਚੱਲ ਰਿਹਾ ਹੈ, ਉਹ ਕੁੱਲੜ ਪੀਜੇ ਵਾਲੇ ਨੇ ਇੱਕ ਜੋੜੀ ਹੈ ਸਹਿਜ ਅਰੋੜਾ ਔਰ ਉਹਦੀ ਵਾਈਫ ਹੈ ਗੁਰਪ੍ਰੀਤ ਕੌਰ। ਉਹਨਾਂ ਦਾ ਮਸਲਾ ਪਹਿਲਾਂ ਵੀ ਥੋੜੇ ਸਮੇਂ ਪਹਿਲਾਂ ਵੀ ਚੱਲਿਆ ਸੀਗਾ, ਇਹ ਛੇ ਮਹੀਨੇ ਪਹਿਲਾਂ ਉਹਨਾਂ ਦੀ ਇੱਕ ਕੋਈ ਵੀਡੀਓ ਕਿਸੇ ਵਿਅਕਤੀ ਵੱਲੋਂ ਵਾਇਰਲ ਕਰ ਦਿੱਤੀ ਜਾਂਦੀ ਹੈ, ਜਿਹੜੀ ਕਿ ਅਸ਼ਲੀਲ ਵੀਡੀਓ ਸੀ, ਜਿਹੜੀ ਕਿ ਹੋਣੀ ਨਹੀਂ ਸੀ ਚਾਹੀਦੀ, ਪਰ ਕਿੰਨਾ ਕਾਰਨਾਂ ਕਰਕੇ ਉਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਜੋੜੀ ਨੂੰ ਅੱਜ ਸਮਾਜ ਦੇ ਵਿੱਚ ਉਹਨਾਂ ਦਾ ਇਹ ਹਾਲ ਹੋਇਆ ਪਿਆ ਹੈ ਵੀ ਉਹਨਾਂ ਦਾ ਜੀਣਾ ਔਖਾ ਹੋਇਆ ਹੋਇਆ ਹੈ। ਜਿਵੇਂ ਕਿ ਉਹ ਮੁੰਡਾ ਸਹਿਜ ਹੈ ਜਿਹੜਾ, ਉਹ ਲਗਾਤਾਰ ਨਿਰੰਤਰ ਹੀ ਉਹ ਲਾਈਵ ਹੋ ਕੇ ਆਪਣੇ ਜੋ ਉਹਦੇ ਤੇ ਕਸ਼ਟ ਹੈ, ਉਹਦੇ ਬਾਰੇ ਉਹ ਲੋਕਾਂ ਨੂੰ ਦੱਸ ਰਿਹਾ ਹੈ। ਦੋਸਤੋ, ਹੁਣ ਮਸਲਾ ਇਹ ਹੈ ਬਈ ਕੱਲ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਬਦਮਾਸ਼ ਵਿਅਕਤੀ, ਜਿਹਦਾ ਨਾਮ ਰਮਨਦੀਪ ਸਿੰਘ ਮੰਗੂ ਮੱਠ ਹੈ, ਉਹ ਕੁੱਲੜ ਪੀਜੇ ਵਾਲਿਆਂ ਦੇ ਆਫਿਸ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਉਹ ਬੰਦਾ ਬਦਮਾਸ਼ੀ ਕਰਦਾ ਹੈ, ਹੱਥਾਂ 'ਚ ਬਰਛੇ ਫੜ ਕੇ, ਔਰ ਉਸ ਜੋੜੀ ਦੇ ਨਾਲ ਜੋ ਪਤਾ ਲੱਗਿਆ ਕਿ ਉਹ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਹੈ ਬਈ ਤੁਹਾਡੀਆਂ ਅਸੀਂ ਵੀਡੀਓ ਵਗੈਰਾ ਜੋ ਵੀ ਆ ਬਣਾਈਆਂ ਹੈ ਜਾਂ ਜੋ ਵੀ ਜੋ ਕੁਝ ਚੱਲ ਰਿਹਾ ਹੈ, ਅਸੀਂ ਉਹਨੂੰ ਸਾਰੇ ਨੂੰ ਇੱਥੇ ਹੀ ਖਤਮ ਕਰ ਦਾਂਗੇ। ਔਰ ਕਾਰਨ ਕੀ ਲੈ ਕੇ ਆਇਆ ਉਹ ਬੰਦਾ ਕਿ ਮੰਗੂ ਮੱਠ ਹੈ ਜਿਹੜਾ, ਕਿ ਤੂੰ ਅਹ, ਕੋਈ ਗਾਲੀ ਗਲੋਚ ਕੀਤੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਜੋ ਰਮਨਦੀਪ ਸਿੰਘ ਮੰਗੂ ਮੰਗੂ ਮੱਠ ਹੈ, ਉਹਦੇ ਤੇ ਤੁਰੰਤ ਹੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬੰਦਾ ਜੋ ਇਹਦਾ ਬੈਕਗ੍ਰਾਉਂਡ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਚਿੱਟਾ ਵੀ ਪੀਂਦਾ ਹੈ ਔਰ ਚਿੱਟਾ ਵੇਚਦਾ ਵੀ ਰਿਹਾ ਹੈ ਬੰਦਾ।
ਕਿਵੇਂ ਪਤਾ ਲੱਗਾ ਜੈਪੁਰ ਕੇ?
ਇਹਦਾ ਕੋਈ ਮਤਲਬ ਨਹੀਂ ਬਣਦਾ ਕਿਸੇ ਦੀ ਦੁਕਾਨ 'ਚ ਜਾ ਕੇ ਉੱਥੇ ਬੰਦਾ ਟ੍ਰੈਸਪਾਸਿੰਗ ਕਰੇ, ਉੱਥੇ ਜਾ ਕੇ ਐਕਸਟੋਰਸ਼ਨ ਮੰਗੇ। ਸੋ ਔਰ ਇੱਕ ਉੱਥੇ ਉਹ ਇਹ ਵੀ ਗੱਲ ਕਹਿ ਰਿਹਾ ਹੈ ਬਈ ਤੁਹਾਡੀ ਜਿਹੜੀ ਇਹ ਦੁਕਾਨ ਹੈ, ਇਹਨੂੰ ਮੈਂ ਅੱਗ ਲਾ ਦੂੰਗਾ, ਇਹਨੂੰ ਇੱਥੇ ਸਵਾਹ ਕਰ ਦੂੰਗਾ। ਸੋ ਮੇਰੀ ਬੇਨਤੀ ਹੈ ਮਾਨਯੋਗ ਡੀਜੀਪੀ ਸਾਹਿਬ ਨੂੰ ਬਈ ਇਸ ਬਦਮਾਸ਼ ਬੰਦੇ ਤੇ, ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀਆਂ ਇਹ ਧਾਰਾਵਾਂ ਬਣਦੀਆਂ, ਉਸ ਤਹਿਤ ਇੱਥੇ ਕਾਰਵਾਈ ਕੀਤੀ ਜਾਵੇ। ਨੰਬਰ ਦੋ, ਜਿਹੜਾ ਇਹ ਕੁੱਲੜ ਪੀਜੇ ਵਾਲੀ ਜਿਹੜੀ ਜੋੜੀ ਹੈ, ਜਿਹਦੇ ਵਿੱਚ ਇਹਦਾ ਅ, ਅ, ਸਹਿਜ ਔਰ ਗੁਰਪ੍ਰੀਤ ਕੌਰ ਹੈ ਜਿਹੜੀ ਉਹਦੀ ਵਾਈਫ ਹੈ, ਉਹਨੂੰ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਪੰਜਾਬ ਪੁਲਿਸ ਤੋਂ ਬੇਨਤੀ ਕਰਦੇ ਹਾਂ ਪੰਜਾਬ ਪੁਲਿਸ ਨੂੰ ਕਿ ਇਸ ਜੋੜੇ ਨੂੰ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਅਗਰ ਪੰਜਾਬ ਪੁਲਿਸ ਇਹਨਾਂ ਨੂੰ ਸਿਕਿਉਰਿਟੀ ਦੇਣ ਵਿੱਚ ਸਕਸ਼ਮ ਨਹੀਂ ਹੈ, ਤਾਂ ਸ਼ਿਵ ਸੈਨਾ ਹਿੰਦੁਸਤਾਨ ਇਹਨਾਂ ਨੂੰ ਜੋ ਵੀ ਜਦ ਵੀ ਇਹ ਸਾਨੂੰ ਕਹਿਣਗੇ, ਜੇ ਸਹਿਜ ਸਾਨੂੰ ਕਹੇਗਾ, ਸਾਨੂੰ ਸਾਡੇ ਨਾਲ ਕੰਟੈਕਟ ਕਰ ਲਵੇ। ਅਸੀਂ ਆਪਣੇ ਨੰਬਰ ਇੱਥੇ ਫੇਸਬੁੱਕ ਰਾਹੀਂ ਆਪਾਂ ਇਹਦੇ 'ਚ ਪਾ ਦਾਂਗੇ ਵੀਡੀਓ ਦੇ ਵਿੱਚ, ਸਾਡੇ ਨਾਲ ਉਹ ਸੰਪਰਕ ਕਰਨ ਤੇ ਸ਼ਿਵ ਸੈਨਾ ਹਿੰਦੁਸਤਾਨ ਉਸ ਜੋੜੀ ਨੂੰ ਅਸੀਂ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਵਾਂਗੇ। ਅੱਜ ਦੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਮੇਰੇ ਨਾਲ ਸਾਡੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਬ੍ਰਿਗੂਨਾਥ ਗਿਰੀ ਜੀ, ਅਖਿਲੇਸ਼ ਸਿੰਘ ਜੀ, ਦਿਨੇਸ਼ ਕੁਸ਼ਵਾਹਾ ਜੀ, ਗੁਪਤਾ ਜੀ, ਮੁਨੀਸ਼ ਜੀ ਤੇ ਲਾਲ ਬਾਬੂ ਜੀ, ਅਸੀਂ ਸਾਰਿਆਂ ਵੱਲੋਂ ਇਹ ਅੱਜ ਦੀ ਜੋ ਮੀਟਿੰਗ ਹੈ ਉਹ ਸੰਪੰਨ ਕੀਤੀ ਜਾਂਦੀ ਹੈ। ਜੈਕਾਰਾ ਵੀਰ ਬਜਰੰਗੇ।